ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਕੀ ਕਰ ਰਹੇ?
ਵੀਰੇ, ਸਟਾਕ ਨਵਾਂ ਆਇਆ ਸੀਗਾ, ਮਿਲਾ ਰਿਹਾ ਸੀਗਾ।
ਠੀਕ ਹੈ। ਇਹਨਾਂ ਨੂੰ ਤੂੰ ਰੋਕਿਆ ਨਹੀਂ ਮੋਬਾਈਲ ਚਲਾਉਣ ਤੋਂ?
ਵੀਰੇ, ਮੈਂ ਤਾਂ ਕਹਿ ਕੇ ਥੱਕ ਗਿਆ ਵਾਂ, ਇਹ ਮੰਨਦੇ ਹੀ ਨਹੀਂ ਗੱਲ।
ਕੰਮ
ਤੁਸੀਂ ਆਪਣੇ ਤਰੀਕੇ ਨਾਲ ਸਮਝਾਓ ਇਹਨਾਂ ਨੂੰ।
ਸਿਮਰਨ, ਨੇਹਾ,
ਵੀਰੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ। ਪਤਾ ਲੱਗ ਗਿਆ ਮੈਂ ਆ ਗਿਆ?
ਹਾਂਜੀ ਵੀਰੇ।
ਸੁਬਾਹ ਪਤਾ ਲੱਗਿਆ। ਕੀ ਕਰਦੇ ਪਏ ਸੀ ਤੁਸੀਂ?
ਫੋਨ ਚਲਾ ਰਹੇ ਸੀ ਵੀਰੇ।
ਇਹ ਇੱਥੇ ਫੋਨ ਚਲਾਉਣ ਦੀ ਤਨਖਾਹ ਮਿਲਦੀ ਤੁਹਾਨੂੰ? ਮਣ ਮਣ ਪੱਕੀ ਮਿੱਟੀ ਲੱਗੀ ਹੋਈ ਹੈ, ਕਿਹਨੇ ਸਾਫ਼ ਕਰਨੀ ਹੈ ਇਹ? ਜੇ ਤੁਹਾਨੂੰ ਕੁਝ ਕਹੋ ਨਾ, ਤੁਸੀਂ ਤਾਂ ਸਿਰ ਤੇ ਚੜੀ ਜਾਂਦੇ ਹੋ। ਜੇ ਤੁਹਾਡਾ ਮੋਬਾਈਲ ਜਮ੍ਹਾਂ ਨਹੀਂ ਕਰਾਉਂਦੇ ਦਾ ਮਤਲਬ ਇਹ ਨਹੀਂ ਕਿ ਸਾਰਾ ਦਿਨ ਮੋਬਾਈਲ ਚਲਾਈ ਜਾਓ, ਕੰਮ ਵੀ ਜ਼ਰੂਰੀ ਹੈ। ਕਿਉਂ ਸਵੇਰੇ ਸਵੇਰੇ ਮੇਰਾ ਦਿਮਾਗ ਖਰਾਬ ਕਰਦੇ ਹੋ? ਤੁਹਾਡੇ ਸਾਹਮਣੇ ਬਾਬਾ ਵੀਰਾ ਕੰਮ ਕਰ ਰਿਹਾ ਤੇ ਤੁਸੀਂ ਮੋਬਾਈਲ ਚਲਾ ਰਹੇ ਹੋ।
ਸੌਰੀ ਵੀਰੇ, ਅਸੀਂ ਕਰਦੇ ਹਾਂ।
ਸੌਰੀ ਕਹਿ ਕੇ ਗੱਲ ਖਤਮ? ਜਾਂ ਇਦਾਂ ਕਰਦਾ, ਤੁਸੀਂ ਐਂ ਕਰਿਆ ਕਰੋ, ਬਾਰਾਂ ਕੁ ਵਜੇ ਆ ਜਾਇਆ ਕਰੋ, ਠੀਕ ਹੈ? ਮੈਂ ਨੌ ਵਜੇ ਆ ਕੇ ਨਾ ਇੱਥੇ ਪਹਿਲਾਂ ਸਾਫ਼ ਸਫਾਈ ਕਰ ਦਿਆ ਕਰੂੰਗਾ, ਤੁਸੀਂ ਆ ਕੇ ਆਰਾਮ ਨਾਲ ਇੱਥੇ ਮੋਬਾਈਲ ਚਲਾ ਲਿਆ ਕਰੋ, ਠੀਕ ਹੈ? ਜਦੋਂ ਕਸਟਮਰ ਆਊਗਾ ਉਹ ਵੀ ਮੈਂ ਅਟੈਂਡ ਕਰ ਲੂੰਗਾ। ਸ਼ਰਮ ਹੀ ਨਹੀਂ ਆ ਰਹੀ? ਪਤਾ ਨਾ ਵੀਰੇ ਨੇ ਕੁਛ ਨਹੀਂ ਕਹਿਣਾ, ਜੋ ਮਰਜ਼ੀ ਕਰੀ ਜਾਈਏ ਆਪਾਂ। ਹੁਣ
ਵੀਰੇ, ਕਰਦੇ ਹਾਂ ਅਸੀਂ ਡਸਟਿੰਗ।
ਕੋਈ ਨਹੀਂ, ਕਰ ਲਾਂਗੇ, ਸ਼ਾਮ ਨੂੰ ਕਰ ਲਾਂਗੇ। ਨਹੀਂ ਹੁਣ ਤੁਹਾਡੇ ਮੂੰਹ ਬਣ ਜਾਣੇ ਆ ਜੇ ਮੈਂ ਕੁਛ ਕਹਿਤਾ ਤਾਂ। ਸਾਰਾ ਦਿਨ ਤੁਸੀਂ ਨਾਰਾਜ਼ ਹੋਏ ਰਹਿਣਾ। ਮੇਰੀ ਗੱਲ ਸੁਣ ਲਓ, ਕੰਮ ਕਰਨ ਦੀ ਤਨਖਾਹ ਮਿਲਦੀ ਆ, ਕੰਮ ਕਰਨਾ ਇੱਥੇ, ਠੀਕ ਹੈ? ਨਹੀਂ ਮੈਂ ਕੱਲ੍ਹ ਤੋਂ ਮੋਬਾਈਲ ਜਮ੍ਹਾਂ ਕਰਾਉਣੇ ਸ਼ੁਰੂ ਕਰ ਦੇਣੇ ਆ, ਸਮਝੇ ਮੇਰੀ ਗੱਲ?
ਸਿਮਰਨ, ਹੋਰ ਠੀਕ ਹੋ?
ਹਾਂਜੀ, ਵਧੀਆ ਦੀਦੀ।
ਓ ਥ੍ਰੀ ਦੀ ਫੇਸ਼ੀਅਲ ਕਿੱਟ ਦਿਓ, ਜਲਦੀ ਦੇ ਦਿਓ, ਮੈਂ ਜਾਣਾ।
ਹਾਂਜੀ।
ਕਿੰਨੇ ਦੀ ਹੈ ਇਹ?
ਸਾਢੇ ਸੱਤ ਸੌ।
ਇਹ ਸਾਢੇ ਸੱਤ ਸੌ ਦੀ ਹੈ?
ਹਾਂਜੀ।
ਓਕੇ, ਚਲੋ ਦੇ ਦਿਓ। ਸਕੈਨਰ ਕਿੱਥੇ ਤੁਹਾਡਾ?
ਹਾਂਜੀ। ਭਾਜੀ, ਇੱਕ ਗੱਲ ਹੈ, ਤੁਹਾਡੀ ਕੁੜੀਆਂ ਬਹੁਤ ਸਿਆਣੀਆਂ ਨੇ। ਮਤਲਬ ਇੱਥੇ ਆ ਕੇ ਪਤਾ ਹੀ ਨਹੀਂ ਚੱਲਦਾ ਹੈਗਾ ਵੀ ਅਸੀਂ ਕਸਟਮ ਮਤਲਬ ਸਮਾਨ ਲੈਣ ਆਏ ਹਾਂ। ਫੈਮਿਲੀ ਵਰਗਾ ਮਾਹੌਲ ਹੈ ਬਿਲਕੁਲ, ਬੜਾ ਵਧੀਆ ਲੱਗਦਾ ਇੱਥੇ ਆ ਕੇ।
ਨਹੀਂ, ਬਹੁਤ ਜ਼ਿਆਦਾ ਸਿਆਣੀਆਂ ਨੇ।
ਨਹੀਂ ਨਹੀਂ, ਬੜੀ ਵਧੀਆ ਨੇ ਵੀਰੇ, ਸੱਚੀ। ਮਤਲਬ ਮੈਂ ਕਹਿ ਨਹੀਂ ਸਕਦੀ, ਇੱਥੇ ਆ ਕੇ ਨਾ ਦਿਲ ਹੀ ਨਹੀਂ ਕਰਦਾ ਕਿ ਇੱਥੋਂ ਜਾਓ।
ਮੈਂ ਵੀ ਉਹੀ ਕਹਿ ਰਿਹਾ, ਇਹ ਜ਼ਰੂਰਤ ਨਾਲੋਂ ਜ਼ਿਆਦਾ ਸਿਆਣੀਆਂ ਨੇ। ਇਹ ਹਰ ਕਸਟਮਰ ਨੂੰ ਵਧੀਆ ਤਰੀਕੇ ਨਾਲ ਅਟੈਂਡ ਕਰਦੀਆਂ ਨੇ। ਮੈਨੂੰ ਵੀ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਹੋਰ ਵੀ ਕਸਟਮਰ ਆਉਂਦੇ ਨੇ ਨਾ, ਇਹਨਾਂ ਦੀ ਤਾਰੀਫ ਹੀ ਕਰਕੇ ਜਾਂਦੇ ਆ।
ਹਾਂਜੀ। ਨਹੀਂ, ਬਹੁਤ ਵਧੀਆ ਨੇ, ਮਿਹਨਤੀ ਵੀ ਨੇ। ਇਹਨਾਂ ਨੂੰ ਪਤਾ ਪਹਿਲਾਂ ਹੀ ਪਤਾ ਚੱਲ ਜਾਂਦਾ ਵੀ ਕੀ ਸਮਾਨ ਲੈਣਾ। ਮੰਗਣ ਤੋਂ ਪਹਿਲਾਂ ਹੀ ਕਹਿ ਦਿੰਦੀ ਆ ਵੀ ਤੁਸੀਂ ਫੇਸ਼ੀਅਲ ਕਿੱਟ ਲੈਣੀ ਹੈ, ਤੁਸੀਂ ਵੈਕਸ ਲੈਣੀ ਹੈ। ਮੈਂ ਡੇਲੀ ਦੀ ਮਤਲਬ ਕਸਟਮਰ ਹੈਗੀ ਆ ਇਹਨਾਂ ਦੀ।
ਨਹੀਂ, ਵਧੀਆ ਗੱਲ ਹੈ, ਆਪਣਾਪਨ ਫੀਲ ਹੋਣਾ ਚਾਹੀਦਾ। ਦੇਖੋ, ਸਮਾਨ ਤਾਂ ਕਿਤੋਂ ਵੀ ਮਿਲ ਜਾਂਦਾ, ਫੈਮਿਲੀ ਵਾਲਾ ਮਾਹੌਲ ਹੋਵੇ ਨਾ, ਬੰਦਾ ਦੋ ਚਾਰ ਦਿਲ ਦੀਆਂ ਗੱਲਾਂ ਵੀ ਕਰ ਲੈਂਦਾ, ਆਪਣਾ ਮਨ ਵੀ ਹੌਲਾ ਕਰ ਲੈਂਦਾ, ਕਿਉਂਕਿ ਡਿਪਰੈਸ਼ਨ ਭਰੀ ਦੁਨੀਆ ਹੈ ਜੀ।
ਹਾਂਜੀ ਹਾਂਜੀ, ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਇਸੇ ਕਰਕੇ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਇੰਨੀਆਂ ਪਿਆਰੀਆਂ ਭੈਣਾਂ ਮੇਰੇ ਕੋਲ ਹੈਗੀਆਂ ਨੇ। ਮੈਂ ਕਿਤੇ ਬਾਹਰ ਵੀ ਜਾਣਾ ਹੋਵੇ ਨਾ, ਮੈਨੂੰ ਪਿੱਛੋਂ ਦੁਕਾਨ ਦਾ ਫਿਕਰ ਨਹੀਂ ਹੁੰਦਾ।
ਬਿਲਕੁਲ ਬਿਲਕੁਲ।
ਮੈਨੂੰ ਪਤਾ ਇਹਨਾਂ ਨੇ ਸਾਂਭ ਵੀ ਲੈਣਾ ਅਤੇ ਕਸਟਮਰ ਖਰਾਬ ਵੀ ਨਹੀਂ ਕਰਨਾ।
ਹਾਂਜੀ ਹਾਂਜੀ, ਨਹੀਂ ਵਧੀਆ, ਤੁਸੀਂ ਕਿਸਮਤ ਵਾਲੇ ਹੋ, ਇਮਾਨਦਾਰ ਵੀ ਬਹੁਤ ਨੇ।
ਜੀ। ਚੱਲ ਜਾਓ ਹੁਣ, ਮੇਰੇ ਸਿਰਹਾਣੇ ਖੜ੍ਹ ਗਈਆਂ।
ਵੀਰੇ, ਕਮਾਲ ਆ ਯਾਰ, ਤੁਸੀਂ ਤਾਂ ਬੜੀ ਛੇਤੀ ਰੰਗ ਬਦਲ ਲਿਆ।
ਕੀ ਮਤਲਬ?
ਪਹਿਲੇ ਤਾਂ ਤੁਸੀਂ ਇੰਨਾ ਬੋਲਦੇ ਪਏ ਸੀ, ਜਦੋਂ ਕਸਟਮਰ ਆਇਆ ਤੁਸੀਂ ਇਹਨਾਂ ਦੀ ਤਾਰੀਫ ਕਰਨ ਲੱਗ ਗਏ। ਇਹ ਤਾਂ ਵੀਰੇ ਦੋਗਲਾਪਨ ਹੋਇਆ ਨਾ।
ਅੱਛਾ, ਇਹਨੂੰ ਦੋਗਲਾਪਣ ਕਹਿੰਦੇ ਆ।
ਹਾਂਜੀ ਵੀਰੇ।
ਠੀਕ ਆ, ਫਿਰ ਆਪਾਂ ਦੋਗਲੇ ਹੋ ਗਏ।
ਸਮਝ ਨਹੀਂ ਲੱਗੀ ਵੀਰੇ ਮੈਨੂੰ।
ਇਹ ਤਾਂ ਯਾਰ ਕੋਈ ਸਮਝਦਾਰ ਬੰਦਾ ਹੀ ਸਮਝ ਸਕਦਾ। ਪਤਾ ਕਿਉਂ? ਮੈਂ ਇਹਨਾਂ ਨੂੰ ਆਂਦੇ ਸਾਰ ਇੰਨਾ ਬੋਲਿਆ, ਡਾਂਟਿਆ, ਤੂੰ ਇਹਨਾਂ ਨੂੰ ਪੁੱਛ, ਇਹਨਾਂ ਨੂੰ ਇੱਕ ਵੀ ਗੱਲ ਕੋਈ ਬੁਰੀ ਲੱਗੀ ਹੈ?
ਸਿਮਰਨ, ਨੇਹਾ,
ਨਹੀਂ ਵੀਰੇ।
ਕਿਉਂ ਵੀਰੇ ਤਾਂ ਤੁਹਾਨੂੰ ਇੰਨਾ ਬੋਲਿਆ ਵਾ?
ਸਾਡੀ ਗਲਤੀ ਸੀਗੀ, ਮੈਂ ਤਾਂ ਬੋਲਿਆ ਨਾ ਤੁਹਾਨੂੰ।
ਸੁਣ ਲਿਆ ਕੀ ਕਿਹਾ ਉਹਨੇ? ਵੀਰਾ ਤਾਂ ਬੋਲਿਆ ਕਿ ਇਹਨਾਂ ਦੀ ਗਲਤੀ ਸੀਗੀ। ਸਾਡਾ ਨਾ ਇੱਕ ਫਰਜ਼ ਹੁੰਦਾ ਦੁਕਾਨਦਾਰਾਂ ਦਾ। ਦੇਖ, ਇਹ ਆਪਣਾ ਘਰ-ਬਾਰ ਛੱਡ ਕੇ ਇੱਥੇ ਪੈਸੇ ਕਮਾਉਣ ਆਈਆਂ ਨੇ, ਠੀਕ ਹੈ?
ਹਾਂਜੀ।
ਇੰਨਾ ਟਾਈਮ ਉਹ ਘਰਦਿਆਂ ਨਾਲ ਨਹੀਂ ਸਪੈਂਡ ਕਰਦੀਆਂ ਜਿੰਨਾ ਆਪਣੇ ਨਾਲ ਸਪੈਂਡ ਕਰਦੀਆਂ ਨੇ, ਠੀਕ ਹੈ? ਇਹਨਾਂ ਦਾ ਧਿਆਨ ਰੱਖਣਾ, ਇਹਨਾਂ ਦੀ ਜੇ ਗਲਤੀ ਹੈ ਇਹਨਾਂ ਨੂੰ ਡਾਂਟਣਾ, ਇਹਨਾਂ ਦਾ ਜੇ ਵਧੀਆ ਕੰਮ ਕੀਤਾ ਇਹਨਾਂ ਨੂੰ ਐਪਰੀਸ਼ੀਏਟ ਕਰਨਾ, ਹਰੇਕ ਚੀਜ਼ ਦਾ ਫਰਜ਼ ਆਪਣਾ ਹੈ।
ਇਹਨਾਂ ਦੀ ਗਲਤੀ ਸੀ, ਮੈਂ ਡਾਂਟਿਆ। ਜਦੋਂ ਕਸਟਮਰ ਨੇ ਤਾਰੀਫ ਕੀਤੀ, ਉਹ ਬਣਦੀ ਵੀ ਆ, ਕਿਉਂਕਿ ਇਹ ਇਮਾਨਦਾਰੀ ਨਾਲ ਕੰਮ ਵੀ ਕਰਦੀਆਂ ਨੇ। ਠੀਕ ਹੈ, ਬੱਚੀਆਂ ਨੇ, ਕਈ ਵਾਰੀ ਗਲਤੀ ਹੋ ਜਾਂਦੀ ਹੈ। ਕੌਣ ਕੌਣ ਸਮਝਾਊਗਾ ਮੈਨੂੰ ਇਹ ਦੱਸ? ਆਪਾਂ ਹੀ ਸਮਝਾਵਾਂਗੇ ਨਾ।
ਹਾਂਜੀ ਵੀਰੇ।
ਜੇ ਇਹਨੂੰ ਡਾਂਟ ਸਮਝ ਲਿਆ ਫਿਰ ਤਾਂ ਗੁੱਸਾ ਲੱਗੂਗਾ ਹੀ ਲੱਗੂਗਾ। ਜੇ ਇਹਨੂੰ ਇਹ ਸਮਝ ਲਿਆ ਕਿ ਵੀਰਾ ਸਮਝਾ ਰਿਹਾ, ਕੋਈ ਸਹੀ ਰਸਤੇ ਪਾ ਰਿਹਾ, ਫਿਰ ਇਹ ਸਮਝ ਵੀ ਜਾਣਗੀਆਂ ਤੇ ਕੰਮ ਵੀ ਸਹੀ ਕਰਨਗੀਆਂ। ਕਿਉਂ ਬਈ?
ਠੀਕ ਹੈ ਬਈ।
ਦੂਜੀ ਗੱਲ, ਸਭ ਤੋਂ ਇੰਪੋਰਟੈਂਟ ਗੱਲ ਇਹ ਹੁੰਦੀ ਆ, ਆਪਾਂ ਆਪਣਾ ਜਿਹੜਾ ਪਰਿਵਾਰ ਬਣਾਇਆ ਹੋਇਆ ਹੈ ਨਾ, ਇਸ ਚਾਰ ਦੀਵਾਰੀ ਦੇ ਵਿੱਚ ਕੋਈ ਵੀ ਗੱਲ ਹੁੰਦੀ ਆ ਨਾ, ਭਾਵੇਂ ਆਪਾਂ ਲੜੀਏ, ਭਾਵੇਂ ਆਪਾਂ ਪਿਆਰ ਕਰੀਏ, ਭਾਵੇਂ ਆਪਾਂ ਕੰਮ ਕਰੀਏ, ਇਹ ਇੱਥੇ ਦੀ ਗੱਲ ਇੱਥੇ ਦੀ ਰਹਿਣੀ ਚਾਹੀਦੀ ਹੁੰਦੀ ਹੈ। ਹੁਣ ਬਾਹਰਲੇ ਬੰਦੇ ਨੇ ਤਾਂ ਆ ਕੇ ਸਵਾਦ ਲੈਣੇ ਆ। ਉਹਨਾਂ ਨੇ ਐ ਦੇਖਿਆ ਕਿ ਆਹ ਦੁਕਾਨ ਦੇ ਵਿੱਚ ਨਾ ਜਿਹੜੀ ਕੁੜੀਆਂ ਕੰਮ ਕਰਦੀਆਂ ਉਹਨਾਂ ਨੂੰ ਡਾਂਟ ਪੈਂਦੀ ਰਹਿੰਦੀ ਆ, ਮੁੰਡੇ ਕੰਮ ਕਰਦੇ ਉਹਨਾਂ ਨੂੰ ਡਾਂਟ ਪੈਂਦੀ ਰਹਿੰਦੀ ਆ, ਮਾਲਕ ਆ ਬੋਲਦਾ ਰਹਿੰਦਾ। ਬਾਹਰ ਜਾ ਕੇ ਤਾਂ ਚਾਰ ਗੱਲਾਂ ਹੋਰ ਬਣ ਜਾਂਦੀਆਂ। ਤੈਨੂੰ ਪਤਾ ਗੱਲ ਇੱਕ ਮੂੰਹੋਂ ਨਿਕਲਦੀ ਆ, ਜਾਂਦੀ ਜਾਂਦੀ ਕੁਝ ਹੋਰ ਬਣ ਜਾਂਦੀ ਆ। ਇਸ ਕਰਕੇ ਜੇ ਆਪਾਂ ਪਰਿਵਾਰ ਦੇ ਵਿੱਚ ਵੀ ਆ ਨਾ, ਜੇ ਪਰਿਵਾਰ 'ਚ ਕੋਈ ਗੱਲ ਹੁੰਦੀ ਆ ਨਾ, ਉਹ ਪਰਦੇ ਦੇ ਪਿੱਛੇ ਹੀ ਰਹਿਣੀ ਚਾਹੀਦੀ ਆ। ਸਮਝ ਗਿਆ?
ਠੀਕ।
ਆਪਾਂ ਆਪਣੀ ਦੁਕਾਨ ਦੇ ਵਿੱਚ ਜਿੱਦਾਂ ਦਾ ਮਰਜ਼ੀ ਮਾਹੌਲ ਰੱਖੀਏ, ਪਰ ਜਦੋਂ ਕਸਟਮਰ ਆਉਂਦਾ ਨਾ, ਤਾਂ ਉਹਦੇ ਸਾਹਮਣੇ ਆਪਾਂ ਨੂੰ ਵਧੀਆ ਹੀ ਰਹਿਣਾ ਪੈਣਾ। ਖੁਸ਼ਕਿਸਮਤੀ ਵਾਲੀ ਗੱਲ ਇਹ ਹੈ ਕਿ ਆਪਣਾ ਤਾਂ ਵੈਸੇ ਵੀ ਵਧੀਆ ਹੀ ਆ।
ਹਾਂਜੀ ਵੀਰੇ।
ਠੀਕ ਹੈ, ਮੈਂ ਸਵੇਰੇ ਸਵੇਰੇ ਡਾਂਟਿਆ, ਮੈਨੂੰ ਆਪ ਨੂੰ ਨਹੀਂ ਵਧੀਆ ਲੱਗ ਰਿਹਾ ਸੀਗਾ, ਪਰ ਕਰੀਏ ਕੀ, ਕਈ ਵਾਰੀ ਸਮਝਾਉਣਾ ਪੈਂਦਾ। ਬੱਚੀਆਂ ਨੇ, ਛੋਟੀਆਂ ਨੇ, ਹੁਣ ਸਾਰਾ ਦਿਨ ਮੋਬਾਈਲ ਚਲਾਉਣਗੀਆਂ, ਠੀਕ ਹੈ, ਕੰਮ ਕੌਣ ਕਰੂਗਾ? ਹੂੰ ਇਹ ਤਾਂ ਮੈਂ ਹੱਕ ਨਾਲ ਸਮਝਾ ਰਿਹਾ ਇਹਨਾਂ ਨੂੰ। ਪੁੱਛ ਲਾ, ਬੁਰਾ ਤਾਂ ਨਹੀਂ ਲੱਗਦਾ?
ਨਹੀਂ ਵੀਰੇ।
ਤੇ ਫਿਰ ਮੋਬਾਈਲ ਚਲਾ ਲਓ।
ਨਹੀਂ ਵੀਰੇ, ਅਸੀਂ ਕੰਮ ਕਰਾਂਗੇ ਹੁਣ।
ਨਹੀਂ ਨਹੀਂ ਚਲਾ ਲਓ।
ਨਹੀਂ ਵੀਰੇ, ਕੰਮ ਕਰਾਂਗੇ।
ਦੇਖੋ ਬੇਟੇ, ਜਿੱਥੇ ਆਪਾਂ ਕੰਮ ਕਰੀਦਾ ਨਾ, ਸਭ ਤੋਂ ਪਹਿਲਾਂ ਪ੍ਰਾਇਓਰਟੀ ਕੰਮ ਨੂੰ ਦੇਣੀ ਆ। ਮੈਂ ਤੁਹਾਨੂੰ ਅੱਜ ਤੱਕ ਕਦੇ ਰੋਕਿਆ ਕਿ ਮੋਬਾਈਲ ਨਹੀਂ ਚਲਾਉਣਾ, ਇੱਥੇ ਨਹੀਂ ਬਹਿਣਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਇੱਦਾਂ ਰੋਕਿਆ ਕਿਤੇ? ਜਦੋਂ ਕੰਮ ਪੂਰਾ ਹੋਵੇ ਨਾ, ਸਾਰੀਆਂ ਚੀਜ਼ਾਂ ਠੀਕ ਲੱਗਦੀਆਂ ਨੇ। ਜੇ ਕੰਮ ਹੀ ਨਹੀਂ ਹੋਇਆ, ਹੁਣ ਐਡੀ ਐਡੀ ਮਿੱਟੀ ਜੰਮੀ ਪਈ ਆ, ਸਫਾਈ ਮੈਂ ਤਾਂ ਕਰੂੰਗਾ ਨਹੀਂ। ਹਾਂ, ਮੈਂ ਤੁਹਾਡੇ ਨਾਲ ਹੱਥ ਵਟਾ ਸਕਦਾ, ਮੈਂ ਆਇਆ। ਜੇ ਮੈਂ ਮੈਂ ਹੀ ਕੰਮ ਕਰਨਾ, ਫਿਰ ਮੈਂ ਤੁਹਾਨੂੰ ਕਾਹਦੇ ਲਈ ਰੱਖਿਆ? ਸਮਝ ਗਏ ਮੇਰੀ ਗੱਲ? ਧਿਆਨ ਰੱਖਿਆ ਕਰੋ। ਦੇਖੋ, ਮੈਂ ਉਹ ਕਿੰਨੀ ਤਾਰੀਫ ਤੁਹਾਡੀ ਕਰਕੇ ਗਈ ਹੈ ਕਿ ਤੁਸੀਂ ਇਮਾਨਦਾਰ ਵੀ ਹੋ, ਤੁਸੀਂ ਫੈਮਿਲੀ ਵਾਲਾ ਮਾਹੌਲ ਵੀ ਬਣਾ ਕੇ ਰੱਖਿਆ ਹੋਇਆ ਹੈ ਨਾ। ਜੇ ਆਪਾਂ ਆਪਣੇ ਕੰਮ ਲਈ ਇਮਾਨਦਾਰ ਆ ਨਾ, ਤੇ ਲੋਕੀ ਦੇਖਣਗੇ ਵੀ ਤੇ ਆਪਣੇ ਕੋਲੇ ਆਉਣਗੇ ਵੀ। ਆਪਣਾ ਸਮਾਨ ਨਾ ਆਪਣੇ ਬਿਹੇਵੀਅਰ ਕਰਕੇ ਵਿਕ ਜਾਣਾ। ਹੂੰ ਹੁਣ ਫਿਰ ਮੋਬਾਈਲ ਚਲਾਉਣਾ ਕਿ ਕੰਮ ਕਰਨਾ?
ਕੰਮ ਕੰਮ ਕਰਾਂ।
ਤੇ ਫਿਰ ਮੇਰਾ ਮੂੰਹ ਕੀ ਦੇਖੀ ਜਾਂਦਾ, ਕੰਮ ਕਰੋ ਜਾ ਕੇ।
ਹਾਂਜੀ, ਤੁਹਾਡਾ ਹੋ ਗਿਆ ਕੰਮ ਹੈ?
ਹਾਂਜੀ ਵੀਰੇ, ਹੋ ਗਿਆ। ਸਾਰਿਆਂ 'ਤੇ ਰੇਟ ਵਗੈਰਾ ਵੀ ਲੱਗ ਗਿਆ ਅਤੇ ਟਿਕਾ ਵੀ ਦਿੱਤਾ ਸਮਾਨ।
ਅਸੀਂ ਆਪਣਾ ਫਰਜ਼ ਸਮਝ ਕੇ ਛੋਟੇ ਛੋਟੇ ਮੈਸੇਜ ਵੀਡੀਓ ਥਰੂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਪਰ ਤੁਸੀਂ ਵੀ ਆਪਣਾ ਫਰਜ਼ ਪੂਰਾ ਕਰਿਆ ਕਰੋ। ਕਿੱਦਾਂ? ਵੀਡੀਓ ਨੂੰ ਸ਼ੇਅਰ ਕਰਕੇ, ਜਾਂ ਫਿਰ ਜੇ ਕੋਈ ਗਲਤੀ ਲੱਗਦੀ ਹੈ ਤਾਂ ਕਮੈਂਟ ਕਰ ਦਿਆ ਕਰੋ। ਜੇ ਜ਼ਿਆਦਾ ਵਧੀਆ ਲੱਗਦੀ ਆ, ਲਾਈਕ ਵੀ ਕਰ ਦਿਆ ਕਰੋ। ਠੀਕ ਹੈ ਜੀ।
ਇਸ ਵੀਡੀਓ 'ਚ ਮੈਸੇਜ ਪਤਾ ਕੀ ਹੈ ਕਿ ਡਾਂਟਣਾ, ਸਮਝਾਉਣਾ ਦੋਨੇ ਅਲੱਗ ਚੀਜ਼ਾਂ ਹੁੰਦੀਆਂ ਨੇ। ਜਦੋਂ ਆਪ ਕਿਸੇ ਦੀ ਗਲਤੀ ਹੁੰਦੀ ਹੈ ਨਾ, ਉਹਨੂੰ ਸਮਝਾਇਆ ਜਾ ਸਕਦਾ। ਜੇ ਆਪਾਂ ਬਾਹਲਾ ਗੁੱਸੇ 'ਚ ਉੱਤੇ ਹੱਥ ਚੱਕ ਲਈਏ ਜਾਂ ਕੁਛ ਕਰ ਲਈਏ, ਹੈ ਨਾ, ਇਹ ਦੁਕਾਨਾਂ 'ਤੇ ਨਹੀਂ ਅਕਸਰ ਹੁੰਦਾ, ਇਹ ਫੈਮਿਲੀ 'ਚ ਹੁੰਦਾ ਕਿ ਬੱਚੇ ਨੂੰ ਸਮਝਾਉਣ ਦੀ ਬਜਾਏ ਅਗਲੇ ਨੂੰ ਡਾਂਟਿਆ ਜਾਂਦਾ, ਹੈ ਨਾ। ਜਦੋਂ ਕਿਸੇ ਨੂੰ ਸਮਝਾਇਆ ਜਾਵੇ ਨਾ, ਉਹ ਸਮਝ ਜਾਂਦਾ। ਦੂਜੀ ਗੱਲ, ਘਰ ਦਾ ਰੌਲਾ ਘਰ 'ਚ ਹੀ ਨਿਬੜ ਜੇ ਨਾ, ਬਹੁਤ ਵਧੀਆ ਰਹਿੰਦਾ, ਕਿਉਂਕਿ ਆਪਾਂ ਲੜ ਕੇ ਬਾਹਰ ਰੌਲਾ ਪਾ ਦਿੰਦੇ ਹਾਂ, ਏਰੀਆ ਦੇ ਵਿੱਚ ਰੌਲਾ ਪੈ ਜਾਂਦਾ ਕਿ ਆਹ ਘਰ 'ਚ ਇਹ ਗੱਲਾਂ ਹੁੰਦੀਆਂ ਨੇ। ਆਪਾਂ ਫਿਰ ਉਹੇ ਜਿਹੇ ਹੋਣ ਵੀ ਹੋਣਾ ਵੀ ਚਾਹੀਏ ਨਾ, ਪੁਰਾਣੇ ਜਿਵੇਂ ਆਪਾਂ ਚੱਲ ਰਹੇ ਸੀ ਪਿਆਰ ਨਾਲ, ਹੋਣਾ ਵੀ ਚਾਹੀਏ, ਤਾਂ ਤੁਹਾਨੂੰ ਉਹੀ ਏਰੀਆ ਹੋਣ ਨਹੀਂ ਦਿੰਦਾ। ਥਾਂ ਥਾਂ 'ਤੇ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਜਿੰਨੇ ਮੂੰਹ ਉਨੀਆਂ ਗੱਲਾਂ। ਕਹਿੰਦੇ ਹੁੰਦੇ ਆ ਨਾ ਕਿ ਕਿਹੜੀ ਕਿਹੜੇ ਅੰਕਲ ਕਿਹੜੇ ਦੰਦੇ ਹੁੰਦੇ ਆ ਉਹ? ਆਰੀ ਦੇ ਇੱਕ ਪਾਸੇ ਦੰਦੇ ਤੇ ਜਹਾਨ ਦੇ ਦੋਹੇ ਪਾਸੇ, ਹਨਾ? ਮਤਲਬ ਆਰੀ ਦੇ ਇੱਕ ਪਾਸੇ ਦੰਦੇ ਹੁੰਦੇ ਆ ਤੇ ਜਿਹੜੀ ਦੁਨੀਆ ਆ ਨਾ, ਇਹਦੇ ਦੋਨੇ ਪਾਸੇ ਦੰਦੇ ਹੁੰਦੇ ਆ, ਦੋਨੇ ਪਾਸੇ ਚੀਰਦੇ ਆ ਤੁਹਾਨੂੰ ਫਿਰ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਜਿਹੜਾ ਘਰ 'ਚ ਰੌਲਾ ਤਾਂ ਘਰ 'ਚ ਨਿਬੇੜ ਲਿਆ ਜਾਵੇ, ਬਾਹਲਾ ਉੱਚੀ ਬੋਲਣ ਨਾਲ ਕੀ ਫਾਇਦਾ ਹੁੰਦਾ, ਹਨਾ? ਤੀਜੀ ਗੱਲ, ਜਦੋਂ ਬੰਦਾ ਕਿਤੇ ਕੰਮ ਕਰਦਾ ਨਾ, ਉਹਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਕੰਮ ਕੀ ਕੀ ਨੇ। ਸਭ ਤੋਂ ਪਹਿਲਾਂ ਉਹ ਕਰਨੇ ਚਾਹੀਦੇ, ਫਾਲਤੂ ਦੀਆਂ ਐਕਟੀਵਿਟੀਜ਼ ਬਾਅਦ 'ਚ ਕਰਨੀਆਂ ਚਾਹੀਦੀਆਂ ਨੇ। ਠੀਕ ਹੈ? ਤੁਸੀਂ ਫੇਰ ਖੜ੍ਹ ਗਈਆਂ, ਕੰਮ ਨਹੀਂ ਕਰਦੀਆਂ ਪਈਆਂ। ਨਹੀਂ, ਬਹੁਤ ਪਿਆਰੀਆਂ ਕੁੜੀਆਂ ਨੇ ਇਹ। ਇਹਦਾ ਮੈਸੇਜ ਦੇਣ ਲਈ ਇੱਕ ਵੀਡੀਓ ਬਣਾਈ ਜਾਂਦੀ ਹੈ। ਜੇ ਤੁਹਾਡੇ ਸਾਡੇ ਮੈਸੇਜ ਵਧੀਆ ਲੱਗਦੇ ਨੇ ਤਾਂ ਵੀਡੀਓ ਸ਼ੇਅਰ ਕਰਕੇ ਸਾਨੂੰ ਵੀ ਹੌਸਲਾ ਦਿਆ ਕਰੋ। ਜਦੋਂ ਤੁਸੀਂ ਸ਼ੇਅਰ ਕਰਦੇ ਹੋ ਨਾ, ਅਸੀਂ ਦੇਖਦੇ ਹੁੰਦੇ ਹਾਂ ਕਿ ਕਿੰਨੇ ਸ਼ੇਅਰ ਹੋ ਗਏ। ਜਦੋਂ ਲਾਸਟ ਸੀਰੀਜ਼ ਖਤਮ ਕੀਤੀ ਹੈ, ਉੱਤੇ ਤੁਸੀਂ ਅੱਜ ਮੈਂ ਦੇਖੇ ਸੱਤ ਸੌ ਛਿਆਸੀ ਸ਼ੇਅਰ ਹੋ ਗਏ ਲਾਸਟ ਵਾਲੇ ਐਪੀਸੋਡ 'ਤੇ। ਤੁਹਾਨੂੰ ਕਹਿਣਾ ਪੈਂਦਾ ਸ਼ੇਅਰ ਕਰਨ ਨੂੰ, ਤਾਂ ਤੁਸੀਂ ਕਰਦੇ ਹੋ। ਸਾਡੇ ਪੇਜ 'ਤੇ ਥੋੜ੍ਹੀ ਦਿੱਕਤ ਹੈ, ਅਸੀਂ ਹੋਰ ਵਧੀਆ ਵਧੀਆ ਮੈਸੇਜ ਲੈ ਕੇ ਤੁਹਾਡੇ ਅੱਗੇ ਆਉਂਦੇ ਰਵਾਂਗੇ, ਪਰ ਜੇ ਤੁਸੀਂ ਹੌਸਲਾ ਨਾਲ ਨਾਲ ਦਿੰਦੇ ਰਹੋਗੇ ਤਾਂ, ਨਹੀਂ ਤਾਂ ਸਾਨੂੰ ਨਾ ਫਿਰ ਇੱਦਾਂ ਫੀਲ ਹੁੰਦਾ ਕਿ ਯਾਰ ਸਾਡੇ ਕੁਛ ਦਿੱਤੇ ਹੋਏ ਮੈਸੇਜ 'ਚ ਕੋਈ ਜ਼ਿਆਦਾ ਫਰਕ ਨਹੀਂ ਪੈ ਰਿਹਾ, ਦੁਨੀਆ 'ਤੇ ਕਿਸੇ ਨੂੰ ਵਧੀਆ ਚੀਜ਼ਾਂ ਦੀ ਡਿਮਾਂਡ ਹੈ ਨਹੀਂ ਗੀ, ਫਿਰ ਸਾਡਾ ਹੌਸਲਾ ਟੁੱਟ ਜਾਂਦਾ। ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਜੇ ਗੇਮਾਂ ਵਾਲੀ ਵੀਡੀਓ ਦੇਖਣੀ ਤਾਂ ਹਰਜਿੰਦਰ ਸਿੰਘ ਪੇਜ 'ਤੇ ਜਾ ਕੇ ਦੇਖ ਲਿਓ, ਜੇ ਕੋਮੇਡੀ ਵਾਲੀ ਵੀਡੀਓ ਦੇਖਣੀ ਤਾਂ ਸਨੀ ਸਿੰਘ ਸਹੋਤਾ ਚੈਨਲ 'ਤੇ ਦੇਖ ਲਿਓ।
ਓਏ ਪਤਾ ਦੇਣਾ
ਬਾਕੀ YouTube 'ਤੇ ਲੱਖ ਫੋਲੋਅਰ ਹੋਣ ਵਾਲਾ ਤੁਹਾਡੀ ਕਿਰਪਾ ਨਾਲ, ਹੈ ਨਾ। ਜਲਦੀ ਆ ਜਾਓ ਜਲਦੀ, ਠੀਕ ਹੈ।
ਫਟਾਫਟ।
ਇੰਸਟਾਗ੍ਰਾਮ ਵੀ ਇੰਸਟਾਗ੍ਰਾਮ ਵੀ ਦੱਸਾਂ, ਹਰਜਿੰਦਰ ਸਿੰਘ ਬਾਵਾ,
ਹਾਂਜੀ ਹਾਂਜੀ ਵੀਰੇ।
Surinder Singh page.
Surinder Singh,
Simran Sandhu, Varanasi, Neha Gautam.
Neha Gautam, Simran Sandhu, ਠੀਕ ਹੈ? ਜਲਦੀ ਜਲਦੀ ਫੋਲੋ ਕਰ ਲਓ। ਚੰਗਾ, ਬਾਏ।